ਸਿੰਘ ਬੇਦੀ ਸ਼ਹਿਰ ਨਿਵਾਸੀਆਂ ਦੀਆਂ ਸਫਾਈ ਵਿਵਸਥਾ ਤੇ ਸੀਵਰੇਜ ਦੀ ਮਾੜੀ ਹਾਲਤ ਦੀਆਂ ਲਗਾਤਾਰ ਸ਼ਿਕਾਇਤਾਂ ਮਿਲਣ ਤੋਂ ਬਾਅਦ ਖੁਦ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਨਿਕਲੇ ਅਤੇ ਵੱਖ-ਵੱਖ ਮੁਹੱਲਿਆਂ ਦੇ ਨਿਵਾਸੀਆਂ ਕੋਲੋਂ ਉਹਨਾਂ ਦੀ ਸਫਾਈ ਵਿਵਸਥਾ ਅਤੇ ਸੀਵਰੇਜ ਦੇ ਬਾਰੇ ਫੀਡਬੈਕ ਲਈ ਅਤੇ ਨਾਲ ਹੀ ਉਹਨਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ। ਸਭ ਤੋਂ ਪਹਿਲਾਂ ADC ਹਰਜਿੰਦਰ ਸਿੰਘ ਬੇਦੀ ਨਗਰ ਕੌਂਸਲ ਗੁਰਦਾਸਪੁਰ ਦਫ਼ਤਰ ਪਹੁੰਚੇ ਅਤੇ ਸਫਾਈ ਕਰਮਚਾਰੀਆਂ ਅਤੇ ਨਗਰ ਕੌਂਸਲ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ। ਨਗਰ ਕੌਂਸਲ ਕਰਮਚਾਰੀਆਂ ਤੇ ਅਧਿਕਾਰੀਆਂ ਨੂੰ ਨਾਲ ਲੈ ਕੇ ਉਹਨਾਂ ਸ਼ਹਿਰ ਦੀ ਸਫਾਈ ਵਿਵਸਥਾ ਦਾ ਵੀ ਜਾਇਜ਼ਾ ਲਿਆ।
ADC ਜਨਰਲ ਹਰਜਿੰਦਰ ਸਿੰਘ ਬੇਦੀ ਅੱਜ ਆਪ ਸੜਕਾਂ ਤੇ ਨਿਕਲੇ ਨੇ ਤੇ ਸ਼ਹਿਰ ਦੀ ਸਫਾਈ ਵਿਵਸਥਾ ਦਾ ਜਾਇਜ਼ਾ ਲੈ ਰਹੇ ਨੇ ਤੇ ਵੱਖ-ਵੱਖ ਇਲਾਕਿਆਂ ਵਿੱਚ ਗਏ ਨੇ ਤੇ ਲੋਕਾਂ ਨਾਲ ਗੱਲਬਾਤ ਵੀ ਕੀਤੀ ਹੈ ਔਰ ਲੋਕਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ। ਇਸ ਵੇਲੇ ਖੜੇ ਆ ਰੈਸਟ ਹਾਊਸ ਰੋਡ ਤੇ, ਜਿੱਥੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਇੱਥੋਂ ਦੇ ਇਲਾਕਾ ਨਿਵਾਸੀ ਇਕੱਠੇ ਹੋਏ ਆ ਔਰ ਮੰਦਰ ਦੇ ਨਾਲ ਮੰਦਰ ਦੇ ਨਾਲ ਹੀ ਸੀਵਰੇਜ ਸੀਵਰੇਜ ਰੁਕਿਆ ਹੋਇਆ, ਚੌਕ ਹੋਇਆ ਔਰ ਗੰਦਾ ਪਾਣੀ ਖੜਾ ਹੈ, ਜਿਸ ਦੀ ਸਮੱਸਿਆ ਲੋਕਾਂ ਨੇ ADC ਸਾਹਿਬ ਅੱਗੇ ਰੱਖੀ ਗਈ ਹੈ ਔਰ ਹੋਰ ਵੀ ਸਮੱਸਿਆਵਾਂ ਕਈ ਲੋਕਾਂ ਨੇ ਰੱਖੀਆਂ, ਜਿਨ੍ਹਾਂ ਬਾਰੇ ਹੱਲ ਕਰਨ ਦਾ ਵੀ ਆਸ਼ਵਾਸਨ ਦਿੱਤਾ ਗਿਆ। ADC ਸਾਹਿਬ ਕੋਲੋਂ ਇਹਨਾਂ ਨਾਲ ਗੱਲ ਵੀ ਕਰਦੇ ਆ। ਅੱਜ ਆਪ ਨਿਕਲੇ ਹੋ, ਕਿੰਨੀ ਕੁ ਪ੍ਰੋਬਲਮ ਆ ਰਹੀ ਹੈ ਜਿਹੜਾ ਆਪ ਨਿਕਲਣ ਦੀ ਨੌਬਤ ਆਈ ਹੈ?
ਇਹਦੀ ਜੀ ਆਪਣੇ ਸੀਵਰੇਜ ਦੀ?
ਹਾਂਜੀ ਹਾਂਜੀ।
ਮੈਂ ਦਵਾਂਗਾ ਕਿ ਪ੍ਰੋਬਲਮ ਤਾਂ ਦੇਖੋ ਹਰ ਸ਼ਹਿਰ 'ਚ ਹੁੰਦੀ ਹੈ, ਐਦਾਂ ਦੀ ਗੱਲ ਨਹੀਂ ਹੈ, ਬਟ ਹੈ ਕਿ ਮੈਂ ਹਰ ਪ੍ਰੋਬਲਮ ਨੂੰ ਟਾਈਮ ਟੂ ਟਾਈਮ ਰਿਜ਼ੋਲਵ ਕਰਾਉਣਾ ਉਹ ਸਾਡੀ ਜ਼ਿੰਮੇਵਾਰੀ ਹੈ। ਹੁਣ ਮੈਂ ਆਇਆ ਸੀਗਾ, ਅਸੀਂ ਸਵੇਰ ਦਾ ਮੌਕਾ ਵੇਖਿਆ, ਤੁਹਾਡੇ ਨਾਲ ਅੱਗੇ ਵੀ ਅਸੀਂ ਗੱਲਬਾਤ ਕੀਤੀ ਹੈ। ਹੁਣ ਨਾਗਰਿਕਾਂ ਮੈਨੂੰ ਸਪੈਸ਼ਲੀ ਕਿਹਾ ਕਿ ਸਰ ਤੁਸੀਂ ਜਾ ਕੇ ਦੇਖੋ, ਸਾਡਾ ਸੀਵਰੇਜ ਇੱਥੇ ਬਲੌਕ ਹੈ, ਜਿਹਦੇ ਕਰਕੇ ਬੱਚਿਆਂ 'ਚ ਜਾਂ ਬਿਮਾਰੀਆਂ ਫੈਲਣ ਦਾ ਡਰ ਹੈ ਜਾਂ ਦਿੱਕਤ ਹੋ ਸਕਦੀ ਹੈ। ਸੀਵਰੇਜ ਬੋਰਡ ਵਾਲੇ ਅਸੀਂ ਬੁਲਾ ਲਏ ਸੀਗੇ, ਜੇਈ ਨਾਲ ਮੇਰੀ ਗੱਲ ਹੋ ਗਈ ਹੈ। ਸਾਡੀ ਜਿਹੜੀ ਸ- ਵੱਡੀ ਵਾਲੀ ਸਕਸ਼ਨ ਦੀ ਜਿਹੜੀ ਮਸ਼ੀਨ ਹੈ ਉਹ ਅਸੀਂ ਮ- ਅੱਜ ਮੰਗਾ ਰਹੇ ਹਾਂ। ਅੱਜ ਸੀਵਰੇਜ ਜਿਹੜਾ ਇਹਨਾਂ ਦਾ ਬਿਲਕੁਲ ਕਲੀਅਰ ਕਰਾ ਕੇ ਦੇ ਦਿੱਤਾ ਜਾਵੇਗਾ। ਦੂਸਰੀ ਗੱਲ ਸੀਗੀ ਇਹਨਾਂ ਦੀ ਜਿਹੜੀ ਇੱਥੇ ਟੁੱਟ ਭੱਜ ਹੋ ਰਿਹਾ, ਕਿਉਂਕਿ ਪਾਣੀ ਲਗਾਤਾਰ ਆਉਂਦਾ, ਜਿਹੜੇ ਕਿ ਪਾਣੀ ਰੁਕ ਜਾਂਦਾ ਤੇ ਜਿਹੜੀ ਇਹ ਨਹੀਂ ਰਹਿੰਦੀ। ਮੈਂ ਇਹਨਾਂ ਨੂੰ ਕਹਿ ਦਿੱਤਾ ਇੰਟਰਲੋਕਿੰਗ ਟਾਈਲ ਲਵਾ ਦਿਓ ਤਾਂ ਕਿ ਜੇ ਇੱਕ ਦੋ ਟੁੱਟ ਵੀ ਜਾਂਦੀ ਹੈ ਫਿਰ ਅਸੀਂ ਉਹਨੂੰ ਲਵਾ ਕੇ ਤੇ ਇਹਨਾਂ ਦਾ ਜਿਹੜਾ ਸਹੀ ਤਰੀਕੇ ਦੇ ਨਾਲ ਜਿਹੜੀ ਹੈ ਸੜਕ ਬਣਾ ਲਈ ਜਾਵੇ।
ਸ਼ਹਿਰ ਦੇ ਕਈ ਇਲਾਕਿਆਂ ਵਿੱਚ ਕੂੜੇ ਦੀ ਸਮੱਸਿਆ ਵੀ ਪੇਸ਼ ਆਈ, ਉਹਦੇ ਲਈ ਕੀ ਕੀਤਾ ਤੁਸੀਂ? ਉਹਨੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ।
ਦੇਖੋ ਜੀ, ਕੂੜੇ ਦੀ ਸਮੱਸਿਆ ਜਿਹੜੀ ਹੈ ਗੁਰਦਾਸਪੁਰ ਦੀ ਹੈਗੀ ਹੈ, ਕਿਉਂਕਿ ਗੁਰਦਾਸਪੁਰ ਕਮੇਟੀ ਕੋਲ ਆਪਣੀ ਕੋਈ ਜਗ੍ਹਾ ਨਹੀਂ ਹੈਗੀ, ਜਿਹਦੇ ਕਰਕੇ ਸਾਨੂੰ ਜਦੋਂ ਅਸੀਂ ਇਕੱਠਾ ਕਰ ਲਈਦਾ ਡਿਸਪੋਜ਼ ਕਰਨ 'ਚ ਦਿੱਕਤ ਆਉਂਦੀ ਹੈ। ਹੁਣ ਉਹਦੇ ਵਿੱਚ ਮੈਂ ਇਹੀ ਦੱਸਣਾ ਚਾਹਾਂਗਾ ਕਿ ਸਾਡੀ ਮੀਟਿੰਗ ਚੱਲ ਰਹੀ ਹੈ ਕੰਟੀਨਿਊ, ਕਿਉਂਕਿ ਸ਼ਹਿਰ 'ਚ ਨਾ ਹੋਣ ਕਰਕੇ ਅਸੀਂ ਕਿਤੇ ਬੈਰਨ ਲੈਂਡ ਜਾਂ ਜਿਹੜੀ ਨਾ ਉਪਜਾਊ ਜ਼ਮੀਨ ਜਿਹੜੀ ਹੈ ਸ਼ਹਿਰ ਆਪਣੇ ਪਿੰਡਾਂ ਤੋਂ ਬਾਹਰ, ਸ਼ਹਿਰ ਤੋਂ ਬਾਹਰ ਦੇਖ ਰਹੇ ਹਾਂ, ਜਿੱਦਾਂ ਸਾਨੂੰ ਮਿਲ ਜਾਂਦੀ ਹੈ, ਇਹ ਸਾਰਾ ਜਿਹੜਾ ਕੂੜਾ ਹੈ ਗਿੱਲਾ ਤੇ ਸੁੱਕਾ ਕੂੜਾ ਵੱਖਰਾ ਕਰਕੇ ਉੱਥੇ ਅਸੀਂ ਭੇਜ ਦੇਵਾਂਗੇ। ਤੀਸਰਾ ਪੁਆਇੰਟ ਸੀਗਾ ਕਿ ਕਲਾਨੌਰ ਦਾ ਵੀ ਸਾਡਾ ਜਿੱਥੇ ਡੰਪ ਲੱਗਿਆ ਹੈ, ਪਹਿਲਾਂ ਲੋਕਾਂ ਨੇ ਕਿਹਾ ਸੀਗਾ ਡੰਪ ਕਰਕੇ ਜ਼ਮੀਨਾਂ ਦਾ ਸਾਡਾ ਦਿੱਕਤ ਆ ਰਹੀ ਹੈ, ਉਹ ਵੀ ਸਾਡਾ ਟੈਂਡਰ ਲੱਗ ਗਿਆ, ਕੰਮ ਮਿਲ ਗਿਆ, ਉਹ ਵੀ ਸਾਫ਼ ਸਫਾਈ ਜਿਹੜੀ ਹੈ ਉੱਥੇ ਹੋ ਰਹੀ ਹੈ, ਉਹ ਵੀ ਕਲੀਅਰ ਕਰ ਦਿੱਤਾ ਜਾਵੇਗਾ। ਹੁਣ ਤੀਸਰਾ ਪੁਆਇੰਟ ਇਹਦੇ 'ਚ ਇਹ ਸੀਗਾ ਕਿ ਜਿਹੜਾ ਸਭ ਤੋਂ ਮੇਜਰ ਤੁਸੀਂ ਡੰਪ ਸਾਈਟ ਦੇਖੋ, ਕਿਤੇ ਵੀ ਦੇਖੋ, ਜਿਹੜਾ ਮੇਜਰ ਕੂੜਾ ਹੈ ਉਹ ਪਲਾਸਟਿਕ ਦਾ ਹੈ। ਅਗਰ ਮੇਰੇ ਲੋਕੀ ਸ਼ਹਿਰ ਵਾਸੀ ਇੱਕ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਸਾਨੂੰ ਗਿੱਲਾ ਤੇ ਸੁੱਕਾ ਕੂੜਾ ਵੱਖਰਾ ਕਰਕੇ ਦਿੰਦੇ ਆ, ਉਹਦੇ ਵਿੱਚ ਜਿਹੜਾ ਸੁੱਕਾ ਕੂੜਾ ਸਾਡੇ ਕੋਲ ਐਮਆਰਐਫ ਫੈਸਿਲਿਟੀਜ਼ ਬਣੀ ਦੀ ਹੈ, ਉਹਦੇ ਵਿੱਚ ਅਸੀਂ ਉਹਨੂੰ ਕੰਪਰੈਸ ਕਰਕੇ ਛੋਟਾ ਜਿਹਾ ਬੰਡਲ ਬਣਾ ਦਈਦਾ, ਉਹ ਉਸੇ ਵੇਲੇ ਵਿਕ ਜਾਂਦਾ। ਕਹਿਣ ਦਾ ਮਤਲਬ ਕਿ ਜਿਹੜਾ ਪਲਾਸਟਿਕ ਵੇਸਟ ਹੈ ਜਾਂ ਮੈਟਲ ਵੇਸਟ ਹੈ ਉਹ ਤਾਂ ਸਾਡੇ ਕੋਲ ਵੇਸਟ ਰਹਿੰਦਾ ਹੀ ਨਹੀਂ, ਉਹ ਇੱਕ ਯੂਜ਼ੇਬਲ ਸਾਡੀ ਕਮਾਈ ਦਾ ਸਾਧਨ ਹੈ।
ਰਹਿ ਗਈ ਅਗਰ ਗਿੱਲੇ ਕੂੜੇ ਦੀ, ਗਿੱਲੇ ਕੂੜੇ ਦੀ ਅਸੀਂ ਜਿਹੜੀ ਜਗ੍ਹਾ ਲੱਭ ਕੇ ਇਹਨੂੰ ਉਹ ਡਿਸਪੋਜ਼ ਆਫ ਕਰਕੇ ਇੱਕ ਉਹ ਖਾਦ ਬਣਾ ਕੇ ਜਾਂ ਮਿੱਟੀ ਵਾਂਗੂ ਬਣਾ ਕੇ ਅਸੀਂ ਜਿਹੜਾ ਕਿਸਾਨਾਂ ਵੀਰਾਂ ਨੂੰ ਦੇਵਾਂਗੇ ਜ਼ਮੀਨਾਂ 'ਚ ਪਾਉਣ।
ਨਿਕਾਸੀ ਨਾਲਿਆਂ ਦੀ ਪ੍ਰੋਬਲਮ ਆਉਂਦੀ ਹੈ, ਪਾਣੀ ਦੀ ਨਿਕਾਸੀ ਘੱਟ ਹੁੰਦੀ ਹੈ, ਕਿਉਂਕਿ ਅਕਸਰ ਦੇਖਿਆ ਗਿਆ ਕਿ ਪ੍ਰਸ਼ਾਸਨ ਤੇ ਆਪਣਾ ਕੰਮ ਕਰਦਾ, ਨਾਲਿਆਂ ਦੀ ਸਫਾਈ ਹੁੰਦੀ ਰਹਿੰਦੀ ਹੈ, ਲੇਕਿਨ ਲਿਫਾਫੇ ਜਿਹੜੇ ਲੋਕੀ ਸੁੱਟਦੇ ਉਹਦੇ ਕਰਕੇ ਬਲੌਕ ਹੁੰਦੇ ਆ ਸੀਵਰੇਜ ਤੇ ਨਾਲੇ।
ਇਹ ਤੁਹਾਡੇ ਰਾਹੀਂ ਨਾ ਮੇਰੇ ਆਪਣੇ ਸਾਰੇ ਸ਼ਹਿਰ ਵਾਸੀ ਹੈ, ਮੈਂ ਇਹ ਕਹਿਣਾ ਚਾਹਾਂਗਾ ਕਿ ਦੇਖੋ, ਬੀਇੰਗ ਇਨ ਗੁਰਦਾਸਪੁਰ, ਤੁਸੀਂ ਗੁਰਦਾਸਪੁਰ ਵਾਸੀ ਆਪਣੇ ਨੂੰ ਕਹਾਉਂਦੇ ਹੋ, ਫਿਰ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ। ਹੁਣ ਦੋ ਚੀਜ਼ਾਂ ਗੱਲਾਂ ਇਹਦੇ 'ਚ ਹੈ। ਪਹਿਲਾਂ ਤੇ ਮੇਰੀ ਰਿਕੁਐਸਟ ਹੈ ਸਾਰਿਆਂ ਨੂੰ ਕਿ ਆਪਣਾ ਗਿੱਲਾ ਕੂੜਾ ਤੇ ਸੁੱਕੇ ਕੂੜੇ ਲਈ ਡਸਟਬਿਨ ਵੱਖਰਾ ਲਾਓ, ਤਾਂ ਜੋ ਸਾਨੂੰ ਚੁੱਕਣ 'ਚ ਵੀ ਦਿੱਕਤ ਨਾ ਆਏ ਤੇ ਸਾਨੂੰ ਡਿਸਪੋਜ਼ ਆਫ ਕਰਨ 'ਚ ਦਿੱਕਤ ਨਾ ਆਏ। ਦੂਸਰੀ ਗੱਲ, ਜਿੱਦਾਂ ਤੁਸੀਂ ਡੰਪ ਸਾਈਟ ਵੇਖਿਆ, ਲੋਕਾਂ ਦੀ ਸ਼ਿਕਾਇਤਾਂ ਸੀਗੀਆਂ ਕਿ ਲੋਕੀ ਐਕਟਿਵਾ ਤੇ ਆਉਂਦੇ ਆ ਤੇ ਜਿਹੜਾ ਉਹ ਕੂੜਾ ਲਿਫਾਫੇ 'ਚ ਬੰਨ੍ਹ ਕੇ ਤੇ ਸਾਈਡ ਤੇ ਸੁੱਟ ਕੇ ਚੱਲ ਜਾਂਦੇ ਆ। ਇਸ ਸੰਬੰਧੀ ਵੀ ਅਸੀਂ ਕੈਮਰੇ ਲਵਾ ਰਹੇ ਹਾਂ। ਜਿਸ ਤਰ੍ਹਾਂ ਸਾਨੂੰ ਫੋਟੋ ਉਹਦੇ ਚੋਂ ਨਿਕਲਦੀ ਹੈ, ਜਿਹੜਾ ਵੀ ਬੰਦਾ ਪਾਇਆ ਜਾਂਦਾ, ਅਸੀਂ ਸਵੱਛ ਭਾਰਤ ਮਿਸ਼ਨ ਦੇ ਵਿੱਚ ਉਹਨੂੰ ਫਾਈਨ ਲਾਵਾਂਗੇ, ਜਿਹੜਾ ਪੰਜ ਹਜ਼ਾਰ ਤੱਕ ਜੁਰਮਾਨਾ ਹੋ ਸਕਦਾ ਹੈ। ਤੇ ਮੈਂ ਫਿਰ ਇਹੀ ਅਪੀਲ ਹੈ ਕਿ ਉਹ ਪੰਜ ਹਜ਼ਾਰ ਜੁਰਮਾਨਾ ਇੱਕ ਸਾਡੇ ਆਮ ਨਾਗਰਿਕ ਲਈ ਬਹੁਤ ਜ਼ਿਆਦਾ ਹੈ, ਉਹਦੇ ਨਾਲ ਉਹਨਾਂ ਨੂੰ ਦਿੱਕਤ ਹੋ ਸਕਦੀ ਹੈ। ਪਹਿਲਾਂ ਹੀ ਤੁਸੀਂ ਇਹੋ ਜਿਹਾ ਕੰਮ ਨਾ ਕਰੋ, ਸਾਨੂੰ ਜੁਰਮਾਨਾ ਲਾਉਣ ਦੀ ਨੌਬਤ ਆਏ ਤੇ ਇਹ ਜੁਰਮਾਨਾ ਲੱਗ ਗਿਆ ਫਿਰ ਮਾਫ ਨਹੀਂ ਕੀਤਾ ਜਾਏਗਾ, ਭਰਨਾ ਪਏਗਾ। ਕਿਉਂਕਿ ਜੇ ਤੁਸੀਂ ਡਸਟਬਿਨ ਸਾਰੇ ਆਣੇ ਆ ਦੋ ਤਿੰਨ ਸੌ ਰੁਪਏ ਦੇ, ਜੁਰਮਾਨਾ ਲੱਗ ਗਿਆ ਪੰਜ ਹਜ਼ਾਰ ਦਾ, ਫਿਰ ਫਾਇਦਾ ਕੋਈ ਨਹੀਂ ਰਹਿਣਾ। ਇਸ ਕਰਕੇ ਡਸਟਬਿਨ ਲਵਾ ਕੇ ਆਪਣੀ ਜ਼ਿੰਮੇਵਾਰੀ ਸਮਝ ਕੇ ਇਹਨੂੰ ਅਸੀਂ ਵਧੀਆ ਤਰੀਕੇ ਨਾਲ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਬਣਾਈਏ।
ਤਾਂ ਬਿਲਕੁਲ ਇਲਾਕਾ ਨਿਵਾਸੀਆਂ ਨਾਲ ਵੀ ਗੱਲ ਕਰਦੇ ਆ ਜਿਨ੍ਹਾਂ ਦੀ ਸਮੱਸਿਆ ਇਹਨਾਂ ਵੱਲੋਂ ਹੱਲ ਕੀਤੀ ਗਈ ਹੈ। ਪੰਡਿਤ ਜੀ, ਅੱਜ ਆਏ ਆ ਏਡੀਸੀ ਸਾਹਿਬ, ਕਿੱਦਾਂ ਦਾ ਲੱਗ ਰਿਹਾ?
ਅਸੀਂ ਬਹੁਤ ਖੁਸ਼ ਹਾਂ ਜੀ ਇਸ ਚੀਜ਼ ਤੋਂ ਕਿ ਪਹਿਲੀ ਵਾਰ ਕੋਈ ਅਫਸਰ ਸਾਹਿਬ ਹੈ ਨਾ, ਏਡੀਸੀ ਸਾਹਿਬ ਸਾਡੇ ਇਸ ਮੁਹੱਲੇ 'ਚ ਆਏ ਆ, ਸਾਡੀ ਸਮੱਸਿਆ ਸੁਣੀ ਹੈ। ਅਸੀਂ ਬੜਾ ਥੈਂਕਫੁਲ ਕਰਦੇ ਹਾਂ, thanks ਕਰਦੇ ਹਾਂ ਏਡੀਸੀ ਸਾਹਿਬ ਦਾ ਔਰ ਉਮੀਦ ਕਰਦੇ ਹਾਂ ਕਿ ਸਾਡੀ ਇਹ ਸਮੱਸਿਆ ਦਾ ਛੇਤੀ ਤੋਂ ਛੇਤੀ ਹੱਲ ਹੋਏਗਾ।
ਏਡੀਸੀ ਸਾਹਿਬ ਦੀ ਵਿਜ਼ਿਟ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਏਡੀਸੀ ਸਾਹਿਬ ਹਰਜਿੰਦਰ ਸਿੰਘ ਜੀ ਦਾ ਮੈਂ ਬਹੁਤ ਹੀ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਨਾ, ਕਿਉਂਕਿ ਸਰ ਇਹ ਸੀਵਰੇਜ ਦੀ ਜਿਹੜੀ ਮੁਸ਼ਕਲ ਸੀ ਇਹ ਵਾਰਡ ਵਿੱਚ, ਵਾਰਡ ਨੰਬਰ ਅਠਾਰਾਂ ਵਿੱਚ ਕਾਫੀ ਦਿਨਾਂ ਤੋਂ ਮੁਸ਼ਕਿਲ ਆ ਰਹੀ ਸੀ ਔਰ ਕੱਲ ਅਸੀਂ ਮੁਹੱਲਾ ਨਿਵਾਸੀਆਂ ਦੇ ਕਹਿਣ ਤੇ ਅਸੀਂ ਏਡੀਸੀ ਸਾਹਿਬ ਕੋਲ ਰਿਕੁਐਸਟ ਲੈ ਕੇ ਗਏ ਸੀ। ਜਿਹੜੀਆਂ ਮੁਹੱਲਾ ਨਿਵਾਸੀਆਂ ਨੂੰ ਪ੍ਰੋਬਲਮ ਆ ਰਹੀਆਂ ਸੀ, ਸੀਵਰੇਜ ਦੀ ਪ੍ਰੋਬਲਮ ਆ ਰਹੀ ਸੀ, ਨਾਲੇ ਦੀ ਪ੍ਰੋਬਲਮ ਆ ਰਹੀ ਸੀ ਔਰ ਸਾਫ਼ ਸਫਾਈ ਦੀ ਖਾਸ ਕਰਕੇ ਪ੍ਰੋਬਲਮ ਆ ਰਹੀ ਸੀ। ਅਸੀਂ ਏਡੀਸੀ ਸਾਹਿਬ ਕੋਲ ਆਪਣੀ ਐਪਲੀਕੇਸ਼ਨ ਲੈ ਕੇ ਗਏ ਸੀ ਤੇ ਔਰ ਏਡੀਸੀ ਸਾਹਿਬ ਅੱਜ ਸਵੇਰ ਤੋਂ ਹੀ ਮੁਹੱਲਾ ਵਿੱਚ ਘੁੰਮ ਰਹੇ ਆ, ਛੇ ਵਜੇ ਤੋਂ ਮੁਹੱਲਾ ਨਿਵਾਸੀਆਂ ਦੇ ਡੋਰ ਟੂ ਡੋਰ ਜਾ ਰਹੇ ਆ, ਉਹਨਾਂ ਦੀਆਂ ਮੁਸ਼ਕਲਾਂ ਸੁਣ ਰਹੇ ਆ ਔਰ ਏਡੀਸੀ ਸਾਹਿਬ ਨੇ ਮੌਕੇ ਤੇ ਹੀ ਜਿਹੜੇ ਆਪਣੇ ਸੀਵਰੇਜ ਬੋਰਡ ਦੇ ਅਧਿਕਾਰੀ ਔਰ ਕਮੇਟੀ ਘਰ ਦੇ ਅਧਿਕਾਰੀ ਸਾਰਿਆਂ ਨੂੰ ਬੁਲਾ ਕੇ ਮੌ- ਮੌਕੇ ਤੇ ਹੀ ਜਿਹੜੀਆਂ ਮੁਹੱਲਾ ਨਿਵਾਸੀਆਂ ਦੀਆਂ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਸੀ, ਉਹਨਾਂ ਦਾ ਮਤਲਬ ਕਿ ਹੱਲ ਕੀਤਾ ਵਾ।
ਤੇ ਬਿਲਕੁਲ ਜੀ, ਏਡੀਸੀ ਸਾਹਿਬ ਅੱਜ ਨਿਕਲੇ ਆ ਆਪ ਹਰਜਿੰਦਰ ਸਿੰਘ ਬੇਦੀ, ਜਿਨ੍ਹਾਂ ਨੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਔਰ ਉਹਨਾਂ ਦਾ ਮੌਕੇ ਤੇ ਨਿਪਟਾਰਾ ਵੀ ਕੀਤਾ। ਸੀਵਰੇਜ ਨਾਲ ਸੰਬੰਧਿਤ, ਨਾਲਿਆਂ ਦੇ ਜੰਗਲਿਆਂ ਨਾਲ ਸੰਬੰਧਿਤ ਔਰ ਸਫਾਈ ਨਾਲ ਸੰਬੰਧਿਤ ਲਗਭਗ ਸਾਰੀਆਂ ਸਮੱਸਿਆ ਦਾ ਮੌਕੇ ਤੇ ਹਦਾਇਤਾਂ ਦਿੱਤੀਆਂ ਕਿ ਤੁਰੰਤ ਸੋਲਵ ਕੀਤੇ ਜਾਣ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ।